ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਡਾਕਟਰ ਖੁਸ਼ਵੀਰ ਸਿੰਘ ਹੈ। ਮੈਂ ਬਤੌਰ ਸਹਾਇਕ ਪ੍ਰੋਫੈਸਰ ਕਾਲਜ ਆਫ ਫਿਸ਼ਰੀਜ਼, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਵਿਖੇ ਆਪਣੀ ਸੇਵਾ ਨਿਭਾ ਰਿਹਾ ਹਾਂ। ਅੱਜ ਅਸੀਂ ਕਿਸਾਨ ਪਸ਼ੂ ਪਾਲਣ ਮੇਲੇ ਦੇ ਵਿੱਚ ਅਸੀਂ ਕਿਸਾਨਾਂ ਦੇ ਲਈ ਇੱਕ ਪ੍ਰਦਰਸ਼ਨੀ ਲਗਾਈ ਹੈ ਕਾਲਜ ਆਫ ਫਿਸ਼ਰੀਜ਼ ਦੀ, ਜਿਸ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਲਈ ਪ੍ਰਦਰਸ਼ਨੀ ਦੇ ਵਿੱਚ ਦਿਖਾਇਆ ਗਿਆ ਕਿ ਕਿਸ ਕਿਸ ਤਰ੍ਹਾਂ ਨਾਲ ਖੇਤੀਬਾੜੀ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਵੱਖਰੇ ਵੱਖਰੇ ਵਿਕਲਪ ਉਹ ਆਪਟ ਕਰਕੇ, ਅਪਣਾ ਕੇ ਚਾਰ ਪੈਸੇ ਚੰਗੇ ਕਮਾ ਸਕਦੇ ਹਨ, ਜਿਨ੍ਹਾਂ ਦੇ ਵਿੱਚ ਮੱਛੀ ਪਾਲਣ ਇੱਕ ਅਜਿਹਾ ਕਿੱਤਾ ਹੈ ਜਿਹਨੂੰ ਕਿਸੇ ਵੀ ਹੋਰ ਖੇਤੀਬਾੜੀ ਜਾਂ ਪਸ਼ੂ ਪਾਲਣ ਕਿੱਤੇ ਨਾਲ ਬੜੀ ਆਸਾਨੀ ਨਾਲ ਜੋੜਿਆ ਜਾ ਸਕਦਾ ਹੈ। ਜ਼ਿਆਦਾਤਰ ਕਿਸਾਨ ਵੀਰ ਸਾਰੇ ਕਾਰਪ ਮੱਛੀ ਪਾਲਦੇ ਆ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਫੀਡ ਦੇ ਲਈ ਕਿਸ ਤਰ੍ਹਾਂ ਦੇ ਹੁੰਦੇ। ਦੋ ਤਰ੍ਹਾਂ ਦੇ ਸਾਡੀ ਯੂਨੀਵਰਸਿਟੀ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੁਆਰਾ ਦੋ ਰਵਾਇਤੀ ਕਾਰਪ ਮੱਛੀ ਖੁਰਾਕ ਦੀ ਬਣਤਰ ਤਿਆਰ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਫਾਰਮੂਲਾ ਨੰਬਰ 1 ਅਤੇ ਫਾਰਮੂਲਾ ਨੰਬਰ 2 ਹੈ। ਫਾਰਮੂਲਾ ਨੰਬਰ 1 ਵਿੱਚ ਬਈ ਜੀ ਉਹਦੇ ਵਿੱਚ ਕੀ ਹੈ? ਸਰੋਂ ਦੀ ਖਲ 49%, ਰਾਈਸ ਬਰਾਨ 49%, ਧਾਤਾਂ ਦਾ ਚੂਰਾ 1.5% ਅਤੇ ਲੂਣ 0.5% ਪਾਇਆ ਜਾਂਦਾ ਹੈ। ਦੂਸਰੇ ਫਾਰਮੂਲੇ ਵਿੱਚ ਜੇ ਸਾਡੇ ਕਿਸਾਨ ਵੀਰ ਕੋਲ ਇਹਨਾਂ ਸਰੋਤਾਂ ਦੇ ਨਾਲ ਨਾਲ ਫਿਸ਼ ਮੀਲ ਵੀ ਅਵੇਲੇਬਲ ਹੈ, ਤਾਂ ਉਹ ਸਰੋਂ ਦੀ ਖਲ 44%, ਰਾਈਸ ਬਰਾਨ 44%, ਫਿਸ਼ ਮੀਲ 10%, ਧਾਤਾਂ ਦਾ ਚੂਰਾ 1.5% ਅਤੇ ਲੂਣ 0.5% ਉਹਦੇ ਵਿੱਚ ਐਡ ਕਰ ਸਕਦੇ ਹਨ। ਸੋ ਇੱਥੇ ਮੈਂ ਇੱਕ ਹੋਰ ਦੱਸ ਦੇਣਾ ਚਾਹੁੰਦਾ ਵਾਂ ਕਿ ਸਾਡੀ ਯੂਨੀਵਰਸਿਟੀ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੁਆਰਾ ਸਾਡੇ ਮੱਛੀ ਪਾਲਕ ਕਿਸਾਨ ਵੀਰਾਂ ਦੇ ਲਈ ਜੋ ਹੈ ਧਾਤਾਂ ਦਾ ਚੂਰਾ ਮੱਛੀਆਂ ਦੇ ਲਈ ਜਿਹੜਾ ਵਧੀਆ ਹੈ, ਉਹ ਵੀ ਤਿਆਰ ਕੀਤਾ ਗਿਆ ਹੈ। ਉਹ ਵੀ ਜਿਹੜਾ ਲੋਕ ਅਰਪਣ ਕੀਤਾ ਜਾ ਚੁੱਕਿਆ ਹੈ ਤੇ ਉਹ ਵੀ ਸਾਡੇ ਕਿਸਾਨ ਵੀਰ ਆਪਣੀ ਮੱਛੀ ਦੀ ਫੀਡ ਬਣਾਉਣ ਸਮੇਂ ਉਹਦੇ ਵਿੱਚ ਐਡ ਕਰਕੇ ਤਾਂ ਜਿਹੜਾ ਹੈ ਕਿ ਚੰਗੀ ਮੱਛੀ ਦੀ ਖੁਰਾਕ ਬਣਾ ਕੇ, ਚੰਗਾ ਖੁਰਾਕ ਮੁਹੱਈਆ ਮੱਛੀ ਨੂੰ ਕਰਵਾ ਕੇ, ਵਾਧਾ ਵਿਕਾਸ ਵਧੀਆ ਹਾਸਲ ਕਰਕੇ ਚੋਖਾ ਮੁਨਾਫਾ ਕਮਾ ਸਕਦੇ ਹਨ। ਧੰਨਵਾਦ ਜੀ।